Modi ਸਰਕਾਰ ਨੇ ਕਰਤਾ ਹੁਣ ਤੱਕ ਦਾ ਸਭ ਤੋਂ ਵੱਡਾ ਐਲਾਨ। 294 ਪਿੰਡਾਂ ਦੀ ਜ਼ਮੀਨ ਖਰੀਦੇਗੀ ਸਰਕਾਰ। ਪੰਜਾਬ ਦੇ ਵਿੱਚ ਬਣੇਗਾ 110 ਕਿਲੋਮੀਟਰ ਲੰਬਾ ਰਿੰਗ ਰੋਡ। ਜੀ ਹਾਂ, ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰੀ Nitin Gadkari ਦੀ ਅਗਵਾਈ ਵਿੱਚ ਭਾਰਤ ਸਰਕਾਰ ਦੇਸ਼ ਦੇ ਆਰਥਿਕ ਢਾਂਚੇ ਨੂੰ ਮਜ਼ਬੂਤ ਕਰਨ ਲਈ ਬੁਨਿਆਦੀ ਢਾਂਚੇ ਨੂੰ ਲਗਾਤਾਰ ਉਤਸ਼ਾਹਿਤ ਕਰ ਰਹੀ ਹੈ ਤੇ ਦਿੱਲੀ ਤੋਂ ਜੰਮੂ ਤੱਕ ਜੰਮੂ ਕਟੜਾ ਹਾਈਵੇ ਹੋਵੇ ਜਾਂ ਫਿਰ ਭਾਰਤ ਮਾਲਾ ਪ੍ਰੋਜੈਕਟ, ਦੇਸ਼ ਵਿੱਚ ਸੜਕਾਂ ਦਾ ਜਾਲ ਵਧਦਾ ਜਾ ਰਿਹਾ ਹੈ। ਆਉਣ ਵਾਲੇ ਸਾਲਾਂ ਵਿੱਚ ਰਾਜਸਥਾਨ ਦੇਸ਼ ਦਾ ਸਭ ਤੋਂ ਵੱਧ ਹਾਈਵੇ ਵਾਲਾ ਰਾਜ ਹੋਵੇਗਾ। ਇਸ ਦੇ ਨਾਲ ਹੀ ਵਿਜ਼ਨ 2047 ਦੇ ਤਹਿਤ ਰਾਜ ਸਰਕਾਰ ਰਾਜ ਦੀ ਰਾਜਧਾਨੀ ਜੈਪੁਰ ਵਿੱਚ ਆਗਰਾ ਰੋਡ ਤੋਂ ਦਿੱਲੀ ਤੱਕ ਬਾਈਪਾਸ ਬਣਾਉਣ ਜਾ ਰਹੀ ਹੈ। ਬਣਾਈ ਜਾਣ ਵਾਲੀ ਇਸ ਰਿੰਗ ਰੋਡ ਦਾ ਕੰਮ ਜਲਦੀ ਹੀ ਸ਼ੁਰੂ ਹੋ ਜਾਵੇਗਾ ਤੇ ਇਸ ਰਿੰਗ ਰੋਡ ਲਈ ਅਲਾਈਨਮੈਂਟ ਦਾ ਕੰਮ ਪੂਰਾ ਹੋ ਗਿਆ ਹੈ ਅਤੇ ਵਿਸਤ੍ਰਿਤ ਪ੍ਰੋਜੈਕਟ ਰਿਪੋਰਟ ਜਲਦੀ ਹੀ ਤਿਆਰ ਕੀਤੀ ਜਾਵੇਗੀ। ਜੈਪੁਰ ਵਿੱਚ ਭਾਰਤ ਰਾਸ਼ਟਰੀ ਰਾਜਮਾਰਗ ਅਥਾਰਟੀ ਨੇ ਉੱਤਰੀ ਰਿੰਗ ਰੋਡ ਪ੍ਰੋਜੈਕਟ ਲਈ ਅਜਮੇਰ ਬਾਈਪਾਸ ਬਣਾਉਣ ਦੀ ਯੋਜਨਾ ਬਣਾਈ ਹੈ। ਇਸ ਪ੍ਰੋਜੈਕਟ ਤਹਿਤ 294 ਪਿੰਡਾਂ ਦੀ ਜ਼ਮੀਨ ਖਾਲੀ ਕਰਵਾਈ ਜਾਵੇਗੀ। NHAI ਅਤੇ ਜੈਪੁਰ ਵਿਕਾਸ ਏਜੰਸੀ 110 ਕਿਲੋਮੀਟਰ ਲੰਬਾ ਉੱਤਰੀ ਰਿੰਗ ਰੋਡ ਬਣਾਉਣਗੇ ਤੇ ਇਸ ਰਿੰਗ ਰੋਡ ਦੇ ਨਿਰਮਾਣ ਲਈ 294 ਪਿੰਡਾਂ ਦੀ ਪਛਾਣ ਕੀਤੀ ਗਈ ਹੈ। ਇਸ ਪ੍ਰੋਜੈਕਟ ਤੇ ਸਰਕਾਰ ਵੱਲੋਂ 6500 ਕਰੋੜ ਰੁਪਏ ਖਰਚ ਕੀਤੇ ਜਾਣਗੇ। NHAI ਸੜਕ ਵਿਕਾਸ ਅਤੇ JDA ਜ਼ਮੀਨ ਪ੍ਰਾਪਤ ਕਰਨਗੇ। ਇਸ ਦੇ ਨਾਲ ਹੀ ਪ੍ਰੋਜੈਕਟ ਡਾਇਰੈਕਟਰ ਅਜੇ ਆਰੀਆ ਨੇ ਦੱਸਿਆ ਕਿ ਜੈਪੁਰ ਦੀਆਂ ਸ਼ਹਿਰੀ ਸੀਮਾਵਾਂ ਤੋਂ ਭਾਰੀ ਵਾਹਨਾਂ ਦੀ ਆਵਾਜਾਈ ਨੂੰ ਘਟਾਉਣ ਲਈ ਉੱਤਰੀ ਰਿੰਗ ਰੋਡ ਪ੍ਰੋਜੈਕਟ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਇਸ ਨਾਲ ਜੈਪੁਰ ਦੇ ਵਸਨੀਕਾਂ ਅਤੇ ਕਲੋਨੀਆਂ ਨੂੰ ਭਾਰਾ ਆਵਾਜਾਈ ਤੋਂ ਰਾਹਤ ਮਿਲੇਗੀ। ਉੱਤਰੀ ਰਿੰਗ ਰੋਡ ਪ੍ਰੋਜੈਕਟ ਲਈ ਜ਼ਮੀਨ ਪ੍ਰਾਪਤ ਕਰਨ ਦੀ ਪ੍ਰਕਿਰਿਆ ਤੇਜ਼ ਕਰ ਦਿੱਤੀ ਗਈ ਹੈ ਤੇ ਜੈਪੁਰ ਜ਼ਿਲ੍ਹਾ ਕੁਲੈਕਟਰ ਤੋਂ 294 ਪਿੰਡਾਂ ਦੀ ਜ਼ਮੀਨ ਨੂੰ ਖਸਰਾ ਅਨੁਸਾਰ ਰਿਪੋਰਟ ਮੰਗੀ ਗਈ ਹੈ। ਇਸ ਅਧੀਨ ਜ਼ਿਲ੍ਹਿਆਂ ਵਾਈਜ਼ ਤੁਹਾਨੂੰ ਪਿੰਡ ਦੱਸਦੇ ਹਾਂ, ਜਿਹੜੇ ਪਿੰਡ ਦੇ ਕਿੰਨੇ ਪਿੰਡ ਜਿਹੜੇ ਉਹ ਇਸ ਰੋਡ ਦੇ ਲਿੰਕ ਦੇ ਵਿੱਚ ਆ ਸਕਦੇ ਹਨ। ਅਮੇਰ ਦੇ ਵਿੱਚ 90 ਪਿੰਡ, ਜਮਵਰਗੜ੍ਹ 60 ਪਿੰਡ, ਸੰਗਾਮੇਰ 32 ਪਿੰਡ, ਜੈਪੁਰ ਤਹਿਸੀਲ ਦੇ 36 ਪਿੰਡ, ਫੁਲੇਰਾ ਦੇ ਵਿੱਚ ਜਿਹੜੇ 21 ਪਿੰਡ, ਚੋਮੂ 14 ਪਿੰਡ, ਬੱਸੀ 13 ਪਿੰਡ, ਮੌਜਮਾਬਾਦ ਦੇ ਵਿੱਚ 12 ਪਿੰਡ, ਕਲਵਾੜ ਦੇ ਵਿੱਚ 12 ਪਿੰਡ, ਕਿਸ਼ਨਗੜ੍ਹ ਰੈਣਵਾਲ ਦੇ 4 ਪਿੰਡ ਇਸ ਦੇ ਵਿੱਚ ਜਿਹੜਾ ਸ਼ਾਮਲ ਹੋ ਸਕਦੇ ਹਨ ਤੇ ਇਹਨਾਂ ਪਿੰਡਾਂ ਦੀ ਜਿਹੜੀ ਜ਼ਮੀਨ ਆ ਉਹ ਕਰੋੜਾਂ ਦੇ ਵਿੱਚ ਵਿਕੇਗੀ। ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।